ਤੇ ਅਸੀਂ ਇਤਿਹਾਸ ਵਿੱਚ ਪੜ੍ਹਦੇ ਆ ਕਿ ਬੀਬੀ ਸ਼ਰਨ ਕੌਰ, ਜਾਂ ਕਈਆਂ ਨੇ ਹਰਸ਼ਰਨ ਕੌਰ ਲਿਖਿਆ ਆ, ਕਿ ਉਸ ਬੀਬੀ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਜਿਹੜੇ ਉੱਥੇ chamkaur di gadhi ਦੇ ਵਿੱਚ ਸਿੱਖ ਸ਼ਹੀਦ ਹੋਏ, ਉਹਨਾਂ ਦੀ ਪਵਿੱਤਰ ਦੇਹਾਂ ਦਾ ਸੰਸਕਾਰ ਕੀਤਾ।
ਹੂੰ ਹੂੰ
ਤੇ ਜਦੋਂ ਮੁਗਲਾਂ ਨੇ ਦੇਖਿਆ ਕਿ ਅੱਗ ਦੀਆਂ ਲਾਟਾਂ ਕਿੱਥੋਂ ਹੈ ਬਲਦੀਆਂ ਆ ਰਹੀਆਂ ਆ, ਜਦੋਂ ਮੁਗਲ ਕੋਲ ਆਏ ਤੇ ਉਹ ਬੱਚੀ ਕੋਲ ਬੈਠ ਕੇ ਸੋਹਿਲਾ ਸਾਹਿਬ ਦਾ ਪਾਠ ਕਰ ਰਹੀ ਸੀਗੀ, ਤੇ ਉਸ ਬੱਚੀ ਨੂੰ ਪਾਠ ਕਰਦੀ ਨੂੰ ਇਹਨਾਂ ਮੁਗਲਾਂ ਨੇ ਚੱਕ ਕੇ ਸਤਿਗੁਰ ਜੀ ਦੇ ਸ਼ਹੀਦਾਂ ਦੇ ਨਾਲ ਹੀ ਉਸ ਬੱਚੀ ਨੂੰ ਵੀ ਸ਼ਹੀਦ ਕਰ ਦਿੱਤਾ, ਸੰਸਕਾਰ ਕਰ ਦਿੱਤਾ।
ਹੂੰ ਸ਼ਹੀਦ ਕਰ ਦਿੱਤਾ,
ਉਸੇ ਬਲਦੀ ਹੋਈ ਅੱਗ ਦੀ ਲਾਟਾਂ ਦੇ ਵਿੱਚ ਇਸ ਬੀਬੀ ਹਰਸ਼ਰਨ ਕੌਰ ਨੂੰ ਵੀ ਸ਼ਹੀਦ ਕਰ ਦਿੱਤਾ।
ਸ਼ਹੀਦ ਕਰ ਦਿੱਤਾ।
ਜਦੋਂ ਗੁਰੂ ਮਾਲਕ ਜੀ ਨੂੰ ਇਸ ਬੀਬੀ ਦੀ, ਇਸ ਬੱਚੀ ਦੀ ਖਬਰ ਮਿਲਦੀ ਹੈ ਤੇ ਸਤਿਗੁਰ ਬੜੇ ਖੁਸ਼ ਹੁੰਦੇ ਆ, ਤੇ ਸਤਿਗੁਰ ਆਖਦੇ ਆ ਕਿ ਤੇਰੀ ਇਸ ਸੇਵਾ ਨੂੰ ਸਾਰਾ ਜਗਤ ਯਾਦ ਰੱਖੇਗਾ। ਤੇ ਮਾਲਕ ਨੇ ਕਿਹਾ ਸੀਗਾ ਕਿ ਤੇਰੀ ਸੇਵਾ ਨਿਹਾਲ ਹੈ, ਨਿਹਾਲ ਹੈ।
ਹੂੰ
ਸਤਿਗੁਰ ਜੀ ਨੇ ਇਸ ਬੱਚੀ ਨੂੰ ਅਸੀਸਾਂ ਦਿੱਤੀ ਸੀਗੀਆਂ ਤੇ ਮਾਲਕ ਨੇ ਕਿਹਾ ਸੀਗਾ ਬਹੁਤ ਵੱਡੀ ਸੇਵਾ ਇਸ ਬੱਚੀ ਨੇ ਕੀਤੀ ਹੈ।
ਹੂੰ
ਤੇ ਦੂਜੇ ਪਾਸੇ ਆਪਾਂ ਹੁਣ ਚਲੀਏ ਜੀ ਕੁੰਮੇ ਮਾਸਕੀ ਦੇ ਘਰੇ ਛੋਟੇ ਸਾਹਿਬਜ਼ਾਦੇ ਤੇ
ਤੁਸੀਂ ਵੀ, ਮੈਂ ਵਿੱਚ ਰੋਕਣਾ ਚਾਹਾਂਗਾ, ਬੀਬੀ ਹਰਸ਼ਰਨ ਕੌਰ ਦੀ ਗੱਲ ਕੀਤੀ, ਜ਼ਰੂਰ ਇਤਿਹਾਸ ਦੇ ਵਿੱਚ ਬਹੁਤ ਇੱਕ ਤੁਸੀਂ ਕਿਹਾ ਵੀ ਵੱਡਾ ਨਾਮ ਨੇ, ਪਰ ਜਦੋਂ ਆਪਾਂ ਇਤਿਹਾਸ ਸੁਣਾਉਣ ਦੀ ਵਾਰੀ ਆਉਂਦੀ ਤਾਂ ਬੜੇ ਘੱਟ ਲੋਕ ਹੀ ਇਹਨਾਂ ਦਾ ਨਾਮ ਜਿਹੜਾ ਹੈ ਉਹ ਬੋਲਦੇ ਨੇ।
ਹਾਂਜੀ ਜੀ ਜੀ
ਤੇ ਦੂਜੇ ਪਾਸੇ ਤੁਸੀਂ ਬੱਚੀ ਕਿਹਾ, ਮਤਲਬ ਉਮਰ ਕਾਫੀ ਛੋਟੀ ਸੀ
ਜੀ ਜੀ ਉਮਰ ਬਹੁਤ ਛੋਟੀ ਸੀਗੀ ਜੀ, ਅਨਮੈਰਿਡ ਸੀਗੇ ਤੇ ਘਰ ਦੇ ਵਿੱਚ ਇੱਕ ਛੋਟਾ ਭਰਾ ਤੇ ਇੱਕ ਮਾਂ ਆ ਤੇ ਪਿਓ ਵੀ ਨਹੀਂ ਹੈ ਸਿਰ ਤੇ।
ਤੇ ਇਕੱਲੇ ਹੀ ਇੰਨਾ ਦੇਹਾਂ ਦੀ ਉਹਨਾਂ ਨੇ।
ਮਾਂ ਚਾਹੁੰਦੀ ਸੀ ਮੈਂ ਜਾਵਾਂ, ਬੀਬੀ ਹਰਸ਼ਰਨ ਕੌਰ ਦੀ ਮਾਂ ਚਾਹੁੰਦੀ ਸੀ ਮੈਂ ਜਾਵਾਂ, ਪਰ ਉਹਨੇ ਕਿਹਾ ਕਿ ਤੁਸੀਂ ਨਹੀਂ ਹੈ, ਪਿੱਛੇ ਭਰਾ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਹੈ।
ਹੂੰ ਹੂੰ
ਤੇ ਮਾਂ ਨੇ ਪੁੱਛਿਆ ਸੀਗਾ ਕਿ ਤੇਰੀ ਉਮਰ ਵੀ ਛੋਟੀ ਹੈ, ਕਿ ਤੂੰ ਉਹਨਾਂ ਨੂੰ ਪਛਾਣੇਗੀ ਕਿੱਦਾਂ?
ਹੂੰ
ਉਹ ਕਹਿੰਦੀ ਮੈਂ ਪਛਾਣਾਂਗੀ guru gobind singh ਦੇ ਪੁੱਤਰਾਂ ਤੇ ਸਿੱਖਾਂ ਦੇ ਗੁੱਟਾਂ 'ਚ ਕੜੇ ਹੋਣਗੇ, ਇਹ ਕੜੇ ਸਾਡੀ ਪਛਾਣ ਹੈ ਜੀ।
ਹੂੰ
ਅੱਜ ਸਾਡੇ ਸਿੱਖ ਕੜੇ ਵੀ ਨਹੀਂ ਪਾਉਂਦੇ
ਹੂੰ
ਤੇ ਉਹਨਾਂ ਦੇ ਲੰਬੇ ਲੰਬੇ ਦਾੜੇ, ਲੰਬੇ ਲੰਬੇ ਕੇਸ, ਤੇੜ ਕਛਹਿਰੇ, ਇਹ ਸਿੱਖਾਂ ਦੀ ਪਛਾਣ ਸੀਗੀ।
ਹੂੰ ਹੂੰ
ਉਹ ਕਹਿੰਦੀ ਮੈਂ ਇੱਥੋਂ ਪਛਾਣਾਂਗੀ। ਤੇ ਆਹ ਸਾਡੀ ਅੱਜ ਪਹਿਚਾਣ ਖਤਮ ਹੋ ਰਹੀ ਹੈ। ਸਾਨੂੰ ਕੜੇ ਵੀ ਨਹੀਂ ਅੱਜ ਪਾਉਣੇ ਚੰਗੇ ਲੱਗਦੇ, ਦਾੜੇ ਰੱਖਣੇ ਚੰਗੇ ਨਹੀਂ ਲੱਗਦੇ, ਕੇਸ ਰੱਖਣੇ ਚੰਗੇ ਨਹੀਂ ਲੱਗਦੇ, ਤੇੜ ਕਛਹਿਰੇ ਸਾਡੇ ਨਹੀਂ ਹੈ। ਮੈਂ ਕਹਿ ਦੇਵਾਂ ਕਿ ਸਾਨੂੰ ਅੰਮ੍ਰਿਤ ਦੀਆਂ ਘੁੱਟਾਂ ਅੱਜ ਬੋਝ ਲੱਗਣ ਲੱਗ ਗਈਆਂ। ਪਰ ਉਹ ਬੱਚੀ ਕਹਿੰਦੀ ਸੀਗੀ ਕਿ ਮੈਂ ਇਹਨਾਂ ਚੀਜ਼ਾਂ ਤੋਂ ਪਛਾਣ ਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਾਂਗੀ। ਤੇ ਉਸ ਬੱਚੀ ਨੇ ਕੀਤਾ ਜੀ ਸੰਸਕਾਰ।
ਆਪਾਂ ਇਤਿਹਾਸ ਦੀ ਗੱਲ ਕਰ ਰਹੇ ਹਾਂ, ਇਤਿਹਾਸ ਤੇ ਵੀ ਜਾਵਾਂਗੇ, ਪਰ ਤੁਹਾਡੀ ਗੱਲ ਤੋਂ ਨਾ ਮੈਨੂੰ ਇੱਕ ਗੱਲ, ਵੈਸੇ ਤਾਂ ਟਰੈਕ ਤੋਂ ਅਲੱਗ ਹੈ, ਪਤਾ ਨਹੀਂ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ, ਪਰ ਸੰਸਾਰ ਦੇ ਵਿੱਚ ਚੱਲ ਰਹੀ। ਤੁਸੀਂ ਕਹਿ ਰਹੇ ਹੋ ਵੀ ਸਾਨੂੰ ਹੁਣ ਦਾੜੇ ਨਹੀਂ ਮੂੰਹ ਤੇ ਚੰਗੇ ਲੱਗਦੇ, ਸਾਨੂੰ ਗੁਰੂ ਦਾ ਅੰਮ੍ਰਿਤ ਨਹੀਂ ਚੰਗਾ ਲੱਗਦਾ। ਪਹਿਲਾਂ ਹੁੰਦਾ ਸੀਗਾ ਜਦੋਂ ਵਿਆਹ ਹੋਣ ਲੱਗਦਾ ਸੀ ਨਾ, ਕਿਉਂਕਿ ਮੈਂ ਪਰਸਨਲ ਐਕਸਪੀਰੀਅੰਸ ਤੋਂ ਕਹਿ ਰਿਹਾ, ਮੇਰੇ ਦੋਸਤਾਂ ਨਾਲ ਵੀ ਬੜਿਆਂ ਨਾਲ ਹੋਇਆ, ਕਿਉਂਕਿ ਗੁਰਸਿੱਖ ਬੜੇ ਯਾਰ ਦੋਸਤ ਵੀ ਨੇ, ਤੇ ਗੁਰੂ ਦੀ ਅਪਾਰ ਕਿਰਪਾ, ਮੇਰੇ ਵੀ ਪਿੱਛੇ ਕੁਝ ਸਮਾਂ ਪਹਿਲਾਂ ਹੀ ਆਨੰਦ ਕਾਰਜ ਹੋਏ ਆ ਤੇ ਬੜਾ ਵਧੀਆ ਪਰਿਵਾਰ ਮਿਲਿਆ। ਪਰ ਜਦੋਂ ਇਸ ਵਿਆਹ ਵੱਲ ਲੋਕੀ ਚੱਲਦੇ ਨੇ ਤਾਂ ਅੱਜ ਕੱਲ੍ਹ ਕੁੜੀਆਂ ਕਹਿ ਦਿੰਦੀਆਂ ਜਾਂ ਮੁੰਡੇ ਹੀ ਕਹਿ ਦਿੰਦੇ ਆ ਵੀ ਸਾਨੂੰ ਗੁਰਸਿੱਖ ਨਹੀਂ ਚਾਹੀਦਾ, ਸਾਨੂੰ ਅੰਮ੍ਰਿਤਧਾਰੀ ਨਹੀਂ ਚਾਹੀਦਾ, ਸਾਨੂੰ ਜਿਹਦੇ ਮੂੰਹ 'ਤੇ ਦਾੜਾ ਪ੍ਰਕਾਸ਼ ਹੈ ਉਹ ਨਹੀਂ ਚਾਹੀਦਾ, ਕਿਉਂਕਿ ਉਹ ਸਾਨੂੰ ਰੋਕੇਗਾ ਕਿਸੇ ਨਾ ਕਿਸੇ ਕੰਮ ਤੋਂ।
ਨਹੀਂ ਨਹੀਂ, ਰੋਕ ਨਹੀਂ ਸੀਗੀ ਕੋਈ। ਅਸੀਂ ਅਸਲ 'ਚ ਅਸਲੀ ਸਿੱਖ ਦੀ ਤਸਵੀਰ ਹੀ ਨਹੀਂ ਦਿਖਾ ਸਕੇ। ਜਿਵੇਂ ਪਹਿਲਾਂ ਤੁਹਾਨੂੰ ਕਿਹਾ ਨਾ ਜੀ, ਜਦੋਂ ਸਾਡੀਆਂ ਬੱਚੀਆਂ ਨੇ ਨਾਵਲ ਪੜ੍ਹਨੇ ਸੀਗੇ ਬੀਬੀ ਸੁੰਦਰੀ ਵਰਗੇ, ਸਾਡੀ ਬੱਚੀਆਂ ਨੂੰ ਪਤਾ ਹੁੰਦਾ ਕਿ ਮਾਤਾ ਭਾਨੀ ਕੌਣ ਹੈ, ਸਾਡੀ ਬੱਚੀਆਂ ਨੂੰ ਪਤਾ ਹੁੰਦਾ ਕਿ ਮਾਤਾ ਗੁਜਰ ਕੌਰ ਕੌਣ ਹੈ, ਮਾਤਾ ਭਾਗੋ ਕੌਣ ਹੈ।
ਹੂੰ
ਜਦੋਂ ਸਾਡੇ ਬੱਚੀਆਂ ਨੂੰ ਸਾਡਾ ਇਤਿਹਾਸ ਪਤਾ ਹੁੰਦਾ ਤੇ ਸਾਡੀਆਂ ਬੱਚੀਆਂ ਤਾਂ ਸਿਰ ਤੋਂ ਚੁੰਨੀ ਲਾਹੁਣ ਤੋਂ ਵੀ ਡਰਦੀਆਂ। ਅਸੀਂ ਅਸਲ 'ਚ ਦੱਸ ਹੀ ਨਹੀਂ ਪਾਏ। ਸਾਡੇ ਅੱਜ ਸਾਹਮਣੇ ਮਾਡਲ ਜ਼ਮਾਨਾ ਆ ਤੇ ਮਾਡਲ ਤਸਵੀਰਾਂ ਆ। ਸਾਡਾ ਝੁਕਾਅ ਸਾਡੇ ਬੱਚਿਆਂ ਦਾ ਜਾਂ ਬੱਚੀਆਂ ਦਾ ਐਕਟਰਾਂ ਵੱਲ ਹੈ। ਜਦੋਂ ਸਿੱਖ ਨੂੰ ਦਿਖਾਇਆ ਜਾਂਦਾ ਕਿ ਸਾਡਾ ਐਕਟਰ ਹਰੀ ਸਿੰਘ ਨਲੂਆ ਹੈ, ਸਾਡਾ ਕਿਰਦਾਰ, ਸਾਡਾ ਕਰੈਕਟਰ ਦੇਖਣਾ ਆ ਅਕਾਲੀ ਫੂਲਾ ਸਿੰਘ ਆ, ਸਾਡਾ ਜੇ ਐਕਟਰ ਆ ਤਾਂ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਹਰੀ ਸਿੰਘ ਨਲੂਆ ਆ। ਤੇ ਫਿਰ ਮੈਨੂੰ ਲੱਗਦਾ ਕਿ ਬੱਚਿਆਂ ਨੇ ਕਹਿਣਾ ਸੀ ਕਿ ਜੇ ਇੱਦਾਂ ਦੇ ਕਿਰਦਾਰ ਹੈ, ਸਾਨੂੰ ਸਰਦਾਰ ਚਾਹੀਦਾ ਆ। ਫੇਰ ਨਹੀਂ ਬੱਚੀਆਂ ਭੱਜਦੀਆਂ ਸੀਗੀਆਂ, ਨਾ ਬੱਚੇ ਭੱਜਦੇ ਸੀਗੇ, ਸਾਨੂੰ ਗੁਰਸਿੱਖ ਪਰਿਵਾਰ ਨਹੀਂ ਚਾਹੀਦਾ ਸੀਗਾ। ਅਸਲ 'ਚ ਅਸੀਂ ਅਸਲੀ ਤਸਵੀਰ ਨਹੀਂ ਦਿਖਾ ਸਕੇ। ਜਾਂ ਦੂਜੀ ਗੱਲ ਮੈਂ ਕਹਿ ਦੇਵਾਂ, ਇਹ ਕਲਯੁੱਗ ਦਾ ਪ੍ਰਭਾਵ ਇੰਨਾ ਪੈ ਗਿਆ ਕਿ ਸਾਨੂੰ ਆ ਥੋੜ੍ਹੇ ਕੁ ਸਮੇਂ ਦਾ ਜਿਹੜਾ ਜਵਾਨੀ ਸਾਡੇ ਚ ਚੜ੍ਹਨੀ ਹੈ, ਜਵਾਨੀ ਦੇ ਟਾਈਮ ਅੰਦਰੋਂ ਜਿਹੜੀ ਉੱਠ ਰਹੀਆਂ ਵਾਸ਼ਨਾਵਾਂ ਆ, ਤੇ ਇਹਦੇ ਕਰਕੇ ਸਾਨੂੰ ਲੱਗਦਾ ਆ ਕਿ ਸਾਨੂੰ ਜ਼ਿੰਦਗੀ ਜਿਊਣ ਦੇ ਵਿੱਚ ਸਿੱਖੀ ਜਿਹੜਾ ਹੋਏਗੀ ਉਹ ਕਿਤੇ ਨਾ ਕਿਤੇ ਰੋਕ ਟੋਕ ਕਰੇਗੀ। ਨਹੀਂ ਨਹੀਂ ਨਹੀਂ, ਸਿੱਖੀ ਵਰਗੀ ਤਾਂ ਆਜ਼ਾਦ ਸੋਚ ਕਿਸੇ ਕੋਲ ਨਹੀਂ ਹੈ। ਸਾਨੂੰ ਕੁਛ ਨਾ ਗੁਰੂ ਮਾਲਕ ਨੇ ਕਿ ਵਧੀਆ ਤੋਂ ਵਧੀਆ ਕੱਪੜੇ ਪਾ ਤੂੰ, ਪਰ ਤਨ ਤੇਰਾ ਢੱਕਿਆ ਹੋਣਾ ਚਾਹੀਦਾ, ਕੀਮਤੀ ਤੋਂ ਕੀਮਤੀ ਕੱਪੜੇ ਪਾ। ਤੇ ਗੁਰੂ ਕਲਗੀਧਰ ਪਾਤਸ਼ਾਹ ਕਲਗੀਆਂ ਲਾ ਰਹੇ ਹੈ ਸੋਨੇ ਦੀਆਂ, ਵੱਡੇ ਵੱਡੇ ਕੀਮਤੀ ਕਲਗੀ, ਕਿੰਨੇ ਕਿੰਨੇ ਮਹਿੰਗੀਆਂ ਹੋਣੀਆਂ ਜੀ ਉਹ।
ਸੋਨੇ ਦੀ। ਹੂੰ
ਜਿਹਦਾ ਗੁਰੂ ਇੰਨੇ ਇੰਨੇ ਕੀਮਤੀ ਪੋਸ਼ਾਕਾਂ ਪਾ ਸਕਦਾ ਤੇ ਸਿੱਖ ਕਿਉਂ ਨਾ ਕੱਪੜੇ ਮਹਿੰਗੇ ਪਾ ਸਕਦਾ ਜੀ?
ਹੂੰ
ਜਿੰਨੀ ਤੁਹਾਡੀ ਗੁੰਜਾਇਸ਼ ਆ ਵਧੀਆ ਕੱਪੜੇ ਪਾਓ। ਅਸਲ 'ਚ ਸਾਡੇ ਤੇ ਝੂਠਾ ਫੈਸ਼ਨ ਜ਼ਿਆਦਾ ਹਾਈ ਹੈਵੀ ਹੋ ਗਿਆ, ਕਿਉਂਕਿ ਅਸੀਂ ਆਪਣਾ ਕਿਰਦਾਰ, ਅਸੀਂ ਆਪਣਾ ਇਤਿਹਾਸ, ਅਸੀਂ ਆਪਣੇ ਬੁਲਾਰੇ, ਅਸੀਂ ਆਪਣੇ ਯੋਧੇ ਆਪਣੇ ਬੱਚਿਆਂ ਦੇ ਦਿਲਾਂ ਤੱਕ ਪਹੁੰਚਾ ਹੀ ਨਹੀਂ ਸਕੇ, ਜਿੱਥੇ ਕਰਕੇ ਇਹ ਪ੍ਰੋਬਲਮ ਖੜ੍ਹੀ ਹੋ ਰਹੀ ਹੈ।
ਹੂੰ
ਨਹੀਂ ਤਾਂ ਪਰ ਅੱਜ ਦੋਨੇ ਪੱਖ ਆ ਜੀ, ਪਰ ਬਹੁਤ ਬੱਚੀਆਂ ਜਿਹੜੀਆਂ ਕਹਿੰਦੀਆਂ ਸਾਨੂੰ ਸਰਦਾਰ ਚਾਹੀਦਾ ਆ,
ਕੁੜੀਆਂ ਅੱਜ ਕੱਲ੍ਹ ਸਿੱਧਾ ਕਹਿ ਦਿੰਦੀਆਂ ਵੀ ਸਾਨੂੰ ਅੰਮ੍ਰਿਤਧਾਰੀ ਮੁੰਡਾ ਨਹੀਂ ਚਾਹੀਦਾ।
ਉਹ ਕਹਿੰਦੀਆਂ ਨਾ ਜਿਨ੍ਹਾਂ ਨੂੰ ਅੰਮ੍ਰਿਤ ਦੀ ਵੈਲਿਊ ਨਹੀਂ ਪਤਾ, ਜਿਨ੍ਹਾਂ ਨੂੰ guru gobind singh ਦੀ ਸਿੱਖੀ ਦਾ ਨਹੀਂ ਪਤਾ, ਜਿਨ੍ਹਾਂ ਨੂੰ ਗੁਰਬਾਣੀ ਦੀ ਸੇਧ ਨਹੀਂ ਹੈ ਜੀ, ਉਹ ਕਹਿਣਗੀਆਂ। ਪਰ ਜਿਹੜੀਆਂ ਗੁਰਸਿੱਖ ਧੀਆਂ ਆ, ਜਿਨ੍ਹਾਂ ਦੇ ਘਰ ਦੇ ਵਿੱਚ ਗੁਰਬਾਣੀ ਹੈ, ਉਹਨਾਂ ਦੀ ਪਹਿਲੀ ਡਿਮਾਂਡ ਇਹ ਹੈ ਕਿ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਜੀ, ਮੈਨੂੰ ਗੁਰਸਿੱਖ ਮੁੰਡਾ ਚਾਹੀਦਾ ਹੈ।
ਕਿਉਂਕਿ ਮੈਂ ਵੀ ਦੇਖ ਰਿਹਾ ਸੀ ਵੀ ਤੁਸੀਂ, ਮੈਂ ਤੁਹਾਡਾ ਵੀ ਪਰਿਵਾਰ ਵੀਡੀਓ ਤੋਂ ਪਹਿਲਾਂ ਦੇਖਿਆ, ਬੜਾ ਛੋਟਾ, ਬੜਾ ਸੋਹਣਾ ਤੁਹਾਡਾ ਜਿਹੜਾ ਉਹ ਭੁਜੰਗੀ ਹੈ, ਤੁਹਾਡੇ ਜਿਹੜੇ ਮਿਸਿਸ ਨੇ ਉਹ ਵੀ ਤੁਹਾਡਾ ਸਾਥ ਦਿੰਦੇ ਆ।
ਜੀ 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 ਜੀ
ਮੇਰਾ ਵੀ ਕੁਝ ਦੇਰ ਪਹਿਲਾਂ ਵੀ ਰੱਬ ਦੀ ਕਿਰਪਾ ਹੋਈ ਹੈ ਵੀ ਇਹ ਗੱਲ ਹੈ ਵੀ ਜੋ ਮਿਲਿਆ, ਜੇ ਉਹ ਉਹੋ ਜਿਹੇ ਸਾਨੂੰ ਸੋਚ ਵਾਲੇ ਨਹੀਂ ਮਿਲੇ ਤਾਂ ਚੰਗਾ ਹੀ ਹੋਇਆ।
ਜੀ ਬਿਲਕੁਲ ਜੀ। ਦੇਖੋ ਨਾ, ਜੇ ਆਪਾਂ ਸਿੱਧੀ ਗੱਲ ਕਹੀਏ ਜੀ, ਅਕਸਰ ਸਾਰੇ ਲੋਕ ਕਹਿੰਦੇ ਆ ਨਾ ਜੀ ਕਿ ਹਰ ਕੁੜੀ ਨੂੰ ਸਰਦਾਰ ਮੁੰਡਾ ਨਹੀਂ ਮਿਲਣਾ ਜੀ, ਪਰ ਹਰ ਸਰਦਾਰ ਮੁੰਡੇ ਨੂੰ ਕੁੜੀ ਮਿਲ ਜਾਣੀ ਹੈ। ਤੇ ਸਰਦਾਰ ਮੁੰਡਾ ਮਿਲਣਾ ਵੀ ਉਹਨੂੰ ਹੈ ਜੀ ਜਿਹਦੀ ਕਿਸਮਤ ਵਿੱਚ ਹੈ। ਇਹ ਬਿਨਾਂ ਭਾਗਾਂ ਤੋਂ ਮਿਲਣਾ ਵੀ ਨਹੀਂ ਹੈ।
ਹੂੰ।
ਦਸਤਾਰ ਧੋਣੀ, ਦਸਤਾਰ ਦੀ ਪੂਣੀ ਕਰਾਉਣੀ, ਇਹ ਬਹੁਤ ਵੱਡੀ ਸੇਵਾ ਕਿਸੇ ਭਾਗਾਂ ਵਾਲੇ ਦੇ ਹਿੱਸੇ ਆਉਣੀ ਹੈ।
ਪੂਣੀ ਕਰਾਣੀ, ਹੂੰ।
ਦਸਤਾਰ ਦੀ ਸੇਵਾ, ਦਸਤਾਰ ਦੀ ਸੇਵਾ ਕਿਸੇ ਭਾਗਾਂ ਵਾਲੇ ਦੇ ਹਿੱਸੇ ਆਉਣੀ ਹੈ।
ਹੂੰ।
ਤੇ ਭਾਗਾਂ ਵਾਲੀ ਉਹ ਬਣੇਗੀ ਜਿਹੜੀ ਗੁਰੂ ਦੇ ਲੜ ਲੱਗੀ ਹੋਈ ਹੈ।
ਹੂੰ।
ਜਣੇ ਖਣੇ ਨੂੰ ਦਸਤਾਰ ਦੀ ਸੇਵਾ ਨਹੀਂ ਮਿਲ ਜਾਣੀ। ਤੁਹਾਡੇ ਕੇਸਾਂ ਨੂੰ ਤੇਲ ਲਾਉਣਾ ਕਦੇ ਤੁਹਾਡੀ ਮਿਸਿਜ ਨੇ, ਘਰ ਵਾਲੀ ਨੇ, ਤੇ ਕੇਸਾਂ ਨੂੰ ਸਾਂਭਣਾ, ਇਹ ਭਾਗਾਂ ਦੀਆਂ ਨਿਸ਼ਾਨੀਆਂ ਜੀ।
ਹੂੰ। ਹੂੰ।
ਜਿਨ੍ਹਾਂ ਦੇ ਕਿਸਮਤ ਦੇ ਵਿੱਚ ਇਹ ਚੀਜ਼ਾਂ ਨਹੀਂ ਹੈ, ਉਹ ਭੱਜਦੀਆਂ ਆ, ਉਹ ਝੂਠਾ ਫੈਸ਼ਨ ਹੈ। ਪਰ ਕਿਤੇ ਨਾ ਕਿਤੇ ਤੁਹਾਨੂੰ ਇੱਕ ਦਿਨ ਜਾ ਕੇ ਇਹ ਦਸਤਾਰ ਦੀ ਵੈਲਿਊ ਦਾ ਪਤਾ ਲੱਗਣਾ ਆ ਕਿ ਦਸਤਾਰ ਦੀ ਵੈਲਿਊ ਕੀ ਆ। ਜਦੋਂ ਹੁਣ ਮੁੰਡੇ ਨੇ ਵਿਆਹ ਕਰਾਉਣਾ ਹੋਵੇ, ਰੋਡਾ ਵੀ ਹੋਵੇ, ਉਹ ਵੀ ਵਿਆਹ ਵਾਲੇ ਦਿਨ ਕੀ ਕਰਦਾ ਜੀ?
ਦਸਤਾਰ ਬਣਵਾਉਣ।
ਦਸਤਾਰ ਬੰਨ੍ਹਦਾ ਆ, ਉਹਨੂੰ ਬੰਨ੍ਹਣੀ ਪੈਣੀ ਹੈ। ਉਦੋਂ ਬੁੱਢਾ ਹੋ ਜਾਂਦਾ ਆ ਤੇ ਫਿਰ ਵੀ ਉਹ ਕਹਿੰਦਾ ਛੋਟਾ ਮੋਟਾ ਹੁਣ ਪਰਨਾ ਬੰਨ੍ਹਣਾ ਸ਼ੁਰੂ ਕਰ ਲਵਾਂ, ਸਿਰ ਢੱਕਦਾ ਉਹ।
ਹੂੰ।
ਸੋ ਦਸਤਾਰ ਬਹੁਤ ਵੱਡਾ ਗੁਰੂ ਮਾਲਕ ਜੀ ਦਾ ਇੱਕ ਤੋਹਫਾ ਸੀਗਾ, ਬਹੁਤ ਵੱਡਾ ਤਾਜ ਸੀਗਾ। ਚੁੰਨੀ ਵੀ ਬਹੁਤ ਵੱਡਾ ਇੱਕ ਤੋਹਫਾ ਸੀਗਾ, ਸਤਿਗੁਰੂ ਜੀ ਦਿੱਤਾ ਹੋਇਆ ਤਾਜ ਸੀਗਾ, ਤੇ ਦਸਤਾਰ ਵੀ। ਤੇ ਯਾਦ ਰੱਖਿਓ।